ਇੰਨੀ ਨੇੜੇ ਹੈ ਗੱਲ ਕਿ ਅਸੀਂ ਐ ਹੱਥ ਵੀ ਨਹੀਂ ਕਰ ਸਕਦੇ। ਜਿਹਦੇ ਨਾਲ ਸਾਡਾ ਮਿਲਾਪ ਉਹ ਤਾਂ ਇੰਨਾ ਨੇੜੇ ਹੈ, ਭੰਬੀਰੀ ਦੇ ਪੱਤ ਜਿੰਨਾ ਹੀ ਫਰਕ ਹੈ, ਹੱਥ ਵੀ ਨਹੀਂ ਕਰ ਸਕਦੇ। ਕਿੱਥੇ ਸਰਵ ਵਿਆਪੀ ਦੇ ਵਿੱਚ ਅਸੀਂ, ਦੂਰ ਕਿਤੋਂ, ਕਿਹਦੇ ਵੱਲ ਹੱਥ ਕਰੀਏ? ਜਿਵੇਂ ਕੋਈ ਚੀਜ਼ ਹੱਥ ਦੇ ਉੱਤੇ ਹੀ ਆ ਸਾਡੇ ਪਈ ਹੋਈ, ਇੰਨਾ ਨੇੜੇ ਹੈ, ਇੰਨਾ ਨੇੜੇ ਆ ਚੀਜ਼ ਤਾਂ ਹੱਥ ਦੇ ਉੱਤੇ ਹੀ ਪਈ ਹੈ, ਅਸੀਂ ਉਹਨੂੰ ਦੂਰ ਮੰਨੀ ਜਾਂਦੇ। ਕਾਗਜ਼ ਰੱਖਦੀ ਹੈ ਹੱਥ ਦੇ ਉੱਤੇ, ਪਲਾਸਟਿਕ ਦਾ ਉੱਤੇ ਕੋਈ ਚੀਜ਼ ਰੱਖਦੀ, ਪਰ ਰੱਖ ਲੈਂਦੇ ਕਾਗਜ਼ ਤੇ ਕੋਈ ਚੀਜ਼ ਪਾ ਕੇ ਖਾਣ ਵਾਲੀ। ਹੁਣ ਇਹਦੇ ਉੱਤੇ ਵੀ ਹੈ, ਇਹਦੇ ਨਾਲ ਮਿਲੀ ਹੋਈ ਵੀ ਨਹੀਂ। ਹੱਥ ਤੇ ਚੀਜ਼ ਉੱਤੇ ਵੀ ਪਈ ਹੈ, ਹੱਥ ਨਾਲ ਮਿਲੀ ਹੋਈ ਵੀ ਨਹੀਂ। ਐ ਉੱਤੇ ਹੀ ਆ ਮੰਨਦੇ, ਉਹ ਮਿਲਿਆ ਹੋਇਆ ਨਹੀਂ ਹੈ। ਭੰਬੀਰੀ ਦੇ ਪੱਤ ਜਿੰਨਾ ਹੀ ਪੜਦਾ ਵਿਚਾਲੇ, ਫਿਰ ਵੀ ਮਿਲਿਆ ਹੋਇਆ ਨਹੀਂ ਹੈ। ਭਰਮ ਦਾ ਪੜਦਾ ਇੰਨਾ ਹੀ ਆ ਵਿਚਾਲੇ, ਜਿਵੇਂ ਹੱਥ ਦੇ ਉੱਤੇ ਚੀਜ਼ ਹੋਵੇ, ਵਿਚਾਲੇ ਇੱਕ ਪੜਦਾ ਹੋਵੇ ਲੇਅਰ ਉੱਤੇ ਉਹ ਪਿਆ, ਉਹਦਾ ਨਹੀਂ ਪਤਾ ਉੱਤੇ ਪਿਆ, ਪਤਾ ਤਾਂ ਨਹੀਂ, ਉਹਦਾ ਬੋਝ ਨਹੀਂ ਨਾ ਹੈ, ਨਿਰਭਾਰ ਹੈ। ਬੋਝ ਨਹੀਂ ਨਾ ਹੈਗਾ, ਉਹ ਨਿਰਭਾਰ ਹੈ। ਇਹ ਭਾਰ ਨੂੰ ਤਾਂ ਪਛਾਣ ਸਕਦਾ ਹਾਲੇ, ਸਰੀਰ ਦਾ ਵੀ ਭਾਰ ਹੈ, ਇਹਦਾ ਆਪਣਾ ਭਾਰ ਹੈ, ਮਾਇਆ ਦਾ ਭਾਰ ਹੈ। ਭਾਰ ਵਾਲੀ ਚੀਜ਼ ਨੂੰ ਪਛਾਣਦਾ, ਨਿਰਭਾਰ ਦੀ ਹਾਲੇ ਨੂੰ ਪਛਾਣ ਨਹੀਂ, ਨਿਰਭਾਰ ਚੀਜ਼ ਦੀ ਪਛਾਣ ਨਹੀਂ। ਆਕਾਸ਼ ਨਿਰਭਾਰ ਹੈ, ਆਕਾਸ਼ ਦੀ ਨਹੀਂ ਸਮਝ ਹੈ। ਆਕਾਸ਼ ਦਾ ਨਿਰਭਾਰ ਹੈ, ਆਕਾਸ਼ ਦੀ ਸਮਝ ਨਹੀਂ। ਆਕਾਸ਼ ਤੋਂ ਥੱਲੇ ਹਵਾ ਦੀ ਸਮਝ ਆਦਮੀ ਨੂੰ, ਪਾਣੀ ਦੀ ਸਮਝ ਆਦਮੀ ਨੂੰ, ਅੱਗ ਦੀ ਸਮਝ ਹੈ, ਸਾਰਿਆਂ ਤੇ ਕੰਮ ਲੈ ਲਿਆ ਆਦਮੀ ਨੇ। ਮਿੱਟੀ ਦੀ ਸਮਝ ਆਦਮੀ ਨੂੰ, ਆਕਾਸ਼ ਦੀ ਸਮਝ, ਆਕਾਸ਼ ਦੇ ਵਿੱਚ ਜ਼ਰੂਰ ਹੈ, ਪਰ ਆਕਾਸ਼ ਦੀ ਬਹੁਤ ਘੱਟ ਸਮਝ ਆਦਮੀ ਨੂੰ। ਆਕਾਸ਼ ਦਾ ਨਹੀਂ ਕੁਝ ਬਣਾ ਸਕਿਆ ਇਹ, ਆਕਾਸ਼ ਦਾ ਨਹੀਂ ਆਦਮੀ ਨੇ ਕੁਝ ਵੀ ਬਣਾਇਆ। ਪਾਣੀ ਦਾ ਵੀ ਕੁਝ ਬਣਾ ਲਿਆ, ਪਾਣੀ ਤੋਂ ਬਰਫ਼ ਬਣਾ ਲਈ, ਬਰਫ਼ ਤੋਂ ਪਾਣੀ ਬਣਾ ਲਿਆ, ਪਾਣੀ ਤੋਂ ਭਾਫ ਬਣਾ ਲਈ, ਭਾਫ ਬਣਾ ਕੇ ਇੰਜਣ ਚੱਲ ਪਏ। ਪਾਣੀ ਦਾ ਬੜਾ ਕੰਮ ਲੈ ਲਿਆ ਇਹਨੇ। ਆਪਾਂ ਪਾਣੀ ਭਰ ਕੇ ਫੁਆਰਾ, ਉਹ ਜਿਹੜੀ ਭੀੜ ਹੁੰਦੀ ਉਹ ਤੇ ਪਾਣੀ ਦਾ ਫੁਆਰਾ ਮਾਰ ਦਿੰਦੇ ਨੇ, ਹਥਿਆਰ ਦੇ ਤੌਰ ਤੇ ਲੈ ਲਿਆ ਪਾਣੀ, ਮਾਰਦੇ ਨਹੀਂ ਪ੍ਰੈਸ਼ਰ ਪਾਣੀ ਦਾ ਭੀੜ ਨੂੰ ਖੜਾਉਣ ਵਾਸਤੇ। ਗੱਡੀਆਂ ਧੋਣ ਦਾ ਕੰਮ ਲੈ ਲਿਆ ਪ੍ਰੈਸ਼ਰ ਨਾਲ, ਪਾਣੀ ਤੋਂ ਲੈ ਲਿਆ ਨਾ ਕੰਮ। ਹਵਾ ਤੋਂ ਵੀ ਕੰਮ ਲੈ ਲਿਆ ਟਾਇਰਾਂ 'ਚ ਭਰ ਕੇ, ਅੱਗ ਤੋਂ ਕੰਮ ਲੈ ਲਿਆ, ਧਰਤੀ ਤੋਂ ਕੰਮ ਲੈ ਲਈ ਆ, ਪਰ ਆਕਾਸ਼ ਤੋਂ ਕੋਈ ਕੰਮ ਨਹੀਂ ਆਦਮੀ ਨੇ ਲਿਆ।
ਆਕਾਸ਼ ਦਾ ਨਹੀਂ ਕੋ ਬਣਾਇਆ ਹੋਇਆ। ਆਕਾਸ਼ ਦੇ ਵਿੱਚ ਆਦਮੀ ਆਪੇ ਹੈ, ਆਕਾਸ਼ ਦਾ ਤਾਂ ਕਾਬੂ ਕੀਤਾ ਹੋਇਆ ਸਭ ਕੁਝ। ਆਕਾਸ਼ ਦਾ ਗਿਆਨ ਨਹੀਂ ਸਾਨੂੰ, ਆਕਾਸ਼ ਦੇ ਮੁੱਠੀ ਚ ਆਉਂਦਾ ਨਹੀਂ, ਸਾਡੇ ਪਕੜ ਚ ਨਹੀਂ ਆਉਂਦਾ। ਇਸ ਕਰਕੇ ਨਿਰਭਾਰ ਚੀਜ਼ ਦੇ ਵਿੱਚ ਸਾਡੇ ਸਿਰ ਤੇ ਕੀ ਹੈ? ਹਉਮੈ ਮੋਹ ਭਰਮ ਭੈ ਭਾਰ।
ਭਾਰ।
ਜਿੰਨਾ ਚਿਰ ਇਹਦੇ ਹਉਮੈ ਮੋਹ ਭਰਮ ਭੈ ਭਾਰ ਹੈ, ਓਨਾ ਚਿਰ ਇਹਨੂੰ ਨਿਰਭਾਰ ਦੀ ਸਮਝ ਨਹੀਂ ਆਉਣੀ। ਓਨਾ ਚਿਰ ਨਿਰਭਾਰ ਦਾ ਇਹਨੂੰ ਨਹੀਂ ਪਤਾ ਲੱਗ ਸਕਦਾ ਕੀ ਹੁੰਦਾ ਹੈ। ਕਾਗਜ਼ ਦਾ ਭਾਰ ਦਾ ਪਤਾ ਹੈ ਹੱਥ ਤੇ, ਕਾਗਜ਼ ਦੇ ਉੱਤੇ ਪਈ ਚੀਜ਼ ਦਾ ਵੀ ਭਾਰ ਦਾ ਪਤਾ ਹੈ, ਪਰ ਨਿਰਭਾਰ ਜਿਹੜਾ ਮਨ ਦੇ ਉੱਤੇ ਚੀਜ਼ ਹੈ ਨਾ, ਹੁਕਮ ਨਿਰਭਾਰ ਹੈ, ਹੁਕਮ ਦੇ ਵਿੱਚ ਹੈ, ਨੱਕ 'ਚ ਨੱਥ ਹੈ, ਨਿਰਭਾਰ ਹੈ, ਨੱਥ ਨਾ ਤਾਂ ਨਹੀਂ ਮਹਿਸੂਸ ਹੁੰਦੀ। ਨੱਕ ਨੱਥ ਖਸਮਾਂ ਥਰੀ ਹੈ, ਕਿਰਤ ਧੱਕੇ ਦੇ ਜਹਾਂ ਦਾਣੇ ਤਾਂ ਖਾਣੇ ਨਾਨਕਾ, ਉਹ ਨੱਥ ਮਹਿਸੂਸ ਤਾਂ ਨਹੀਂ ਹੁੰਦੀ, ਨਿਰਭਾਰ ਹੈ, ਭਾਰ ਨਹੀਂ ਉਹਦਾ। ਜੇ ਸੱਚੀ ਮੁੱਚੀ ਦੀ ਨੱਥ ਹੋਵੇ ਨਾ ਰੱਸੇ ਦੀ ਪਾਈ ਹੋਈ, ਫਿਰ ਪਤਾ ਲੱਗ ਜਾਵੇ ਨੱਥ ਹੈ ਪਾਈ ਹੋਈ, ਨਿਰਭਾਰ ਹੈ, ਪਰ ਉਹ ਇਸ ਕਰਕੇ ਭਾਰ ਮਹਿਸੂਸ ਕਰਨ ਜਾਣਦਾ ਹੈ, ਨਿਰਭਾਰ ਦਾ ਗਿਆਨ ਨਹੀਂ। ਉਹ ਤਾਂ ਨਿਰਭਾਰ ਹੈ ਚੀਜ਼। ਜਿੱਦਣੇ ਨਿਰਭਾਰ ਹੋ ਗਿਆ ਆਪ, ਆਪ ਹੀ ਨਿਰਭਾਰ ਹੈ, ਜੋਤ ਸਰੂਪ ਹੈ ਮਾਨੂੰ, ਆਪ ਹੀ ਨਿਰਭਾਰ ਹੈ ਇਹ। ਪਰ ਇਹ ਤਾਂ ਰੋਜ਼ ਆਪਣਾ ਭਾਰ ਤੋਲਦਾ, ਇਹਦਾ ਰੋਜ਼ ਭਾਰ ਤੋਲਦਾ। ਬਸ ਜਿੱਦਣ ਭਾਰ ਤੋਲਣ ਤੇ ਹਟ ਗਿਆ ਨਾ ਇਹ, ਜਿੱਦਣ ਇਹਨੂੰ ਸਮਝ ਆ ਗਈ ਵੀ ਮੈਂ ਨਿਰਭਾਰ ਆ, ਮੇਰਾ ਭਾਰ ਹੈ ਨਹੀਂ, ਉਦਣ ਇਹਨੂੰ ਨਿਰਭਾਰ ਦਾ ਗਿਆਨ ਹੋਣ ਲੱਗੂਗਾ। ਇਹ ਤਾਂ ਰੋਜ਼ ਭਾਰ ਤੋਲਦਾ, ਵੱਧ ਗਿਆ ਜਾਂ ਘਟ ਗਿਆ, ਇਹਨੂੰ ਨਿਰਭਾਰ ਦਾ ਪਤਾ ਕਿੱਥੋਂ ਲੱਗੇ। ਪੜ੍ਹਾਈ ਹੋਰ ਹੈ, ਉਹ ਹੋਰ ਹੈ। ਉਲਟੀ ਪੜ੍ਹਾਈ 'ਚ ਲੱਗਿਆ ਹੋਇਆ ਹਾਲੇ। ਮਾਇਆ ਦੀ ਪੜ੍ਹਾਈ ਭਾਰ ਵਾਲੀ ਹੈ ਨਾ ਸਾਰੀ। ਉਹ ਮਾਇਆ ਦਾ ਸਭ ਕੁਝ ਹੈ ਭਾਰ ਵਾਲਾ। ਮਾਇਆ ਦੀ ਕਮਾਈ ਵੀ ਭਾਰ ਵਾਲੀ ਹੈ, ਮਾਇਆ ਦੀ ਲੜਾਈ ਵੀ ਭਾਰ ਵਾਲੀ ਹੈ, ਮਾਇਆ ਦਾ ਮੇਲ ਵੀ ਭਾਰ ਵਾਲਾ, ਮਾਇਆ ਦਾ ਲੈਣ ਦੇਣ ਵੀ ਭਾਰ ਵਾਲਾ, ਸਾਰੇ ਭਾਰ ਹੈ। ਮਾਇਆ ਦਾ ਕਾਰੋਬਾਰ ਵੀ ਭਾਰ ਵਾਲਾ, ਇਹ ਸਾਰਾ ਹੀ ਭਾਰ ਵਾਲਾ। ਇਹਦਾ ਦਿਮਾਗ ਤੇ ਵਜਨ ਰਹਿੰਦਾ ਹੀ ਰਹਿੰਦਾ।
ਵਾਹਿਗੁਰੂ Guru
ਹਾਂ, ਇਹ ਭਾਰ ਵਾਲਾ ਜੋ ਕੰਮ 'ਚ ਫਸਿਆ ਹੋਇਆ, ਨਿਰਭਾਰ ਵਾਲੇ ਉਹ ਜਿਹੜਾ ਹੈ ਨਾ ਨਿਰਭਾਰ ਵਾਲਾ ਚੈਪਟਰ ਅਜੋ ਇਹਦਾ ਖੁੱਲਿਆ ਹੀ ਨਹੀਂ। ਉਹ
ਸਹਿਜੇ ਹੋਏ ਸੋ ਹੋਈ।
ਸਹਿਜੇ ਹੋਏ ਸੋ ਹੋਈ। ਜਦੋਂ ਨਿਰਭਾਰ ਵਾਲੇ ਚੈਪਟਰ 'ਚ ਆ ਗਿਆ, ਫਿਰ ਮਾਇਆ ਵਾਲਾ ਪਾਸਾ ਆਪੇ ਹੁੰਦਾ ਰਹਿੰਦਾ, ਉਧਰ ਦਖਲੇ ਨਹੀਂ ਦਿੰਦਾ।
ਅਸਲ 'ਚ ਮਾਇਆ ਦਾ ਜਿਹੜਾ ਹੈ ਨਾ ਕੁਝ ਹੋ ਰਿਹਾ, ਅਸੀਂ ਭਾਰ ਮੰਨਿਆ ਹੋਇਆ, ਸਾਡੇ ਕਰੇ ਤੇ ਕੁਝ ਨਹੀਂ ਹੋ ਰਿਹਾ ਇੱਧਰ। ਐਵੇਂ ਹੀ ਭਾਰ ਪਾਈ ਬੈਠੇ ਆ, ਬੇਮਤਲਬ ਦਾ ਦਿਮਾਗ ਤੇ ਬੋਝ ਪਾਈ ਬੈਠੇ ਆ। ਸਾਡੇ ਕਰੇ ਤਾਂ ਕੁਝ ਹੁੰਦਾ ਨਹੀਂ ਇੱਥੇ, ਹੁੰਦਾ ਤਾਂ ਉਹੀ ਹੈ ਜੋ ਉਹਨੂੰ ਮਨਜ਼ੂਰ ਹੈ। ਭਾਰ ਅਸੀਂ ਪਾਇਆ ਹੋਇਆ ਆਪਣੇ ਤੇ। ਜਦੋਂ ਨਿਰਭਾਰ ਦਾ ਪਤਾ ਲੱਗ ਗਿਆ ਇਹਨੂੰ, ਇਹ ਨਿਰਭਾਰ ਹੋ ਗਿਆ, ਸਮਝ ਲਿਆ ਵੀ ਮੇਰੇ ਕਰੇ ਤੇ ਕੁਝ ਨਹੀਂ ਹੁੰਦਾ, ਫਿਰ ਨਿਰਭਾਰ ਹੋ ਜੂ, ਫਿਰ ਇਹਨੂੰ ਆਤਮ ਗਿਆਨ ਹੋਊ। ਇਹ ਭਾਰ ਅਲੱਗ ਹੋ ਜੂ ਸਰੀਰ ਦਾ, ਇਹ ਨਿਰਭਾਰ ਹੋਊ, ਫਿਰ ਇਹਨੂੰ ਆਤਮ ਗਿਆਨ ਹੋਊ, ਫਿਰ ਇਹਨੂੰ ਨਿਰਭਾਰ ਦਾ ਪਤਾ ਲੱਗੂ, ਫਿਰ ਇਹਨੂੰ ਹੱਥ ਪੇ ਨੇੜੇ ਆ ਜਿਹੜਾ ਉਹਦਾ ਪਤਾ ਲੱਗੂ, ਉਹ ਵੀ ਨਿਰਭਾਰ ਹੈ ਨਾ, ਉਹ ਵੀ ਨਿਰਭਾਰ ਹੈ, ਇਹ ਵੀ ਨਿਰਭਾਰ ਹੈ। ਆਪਣੇ ਵਰਗੇ ਦਾ ਫੇਰ ਪਤਾ ਲੱਗੂ, ਪਹਿਲਾਂ ਤਾਂ ਆਪਣਾ ਹੀ ਨਹੀਂ ਪਤਾ। ਇਹਨੂੰ ਆਪਣਾ ਪਤਾ ਮੈਂ ਸਰੀਰ ਹੈ, ਇਸੇ ਕਰਕੇ ਤਾਂ ਮੂਰਤੀ ਮੰਨਦਾ, ਆਪਣੇ ਵਰਗਾ ਹੀ ਮੰਨਦਾ ਪਰਮੇਸ਼ਰ ਨੂੰ ਵੀ, ਵੀ ਜਿਹੋ ਜਿਹਾ ਮੈਂ ਆਦਮੀ ਉਹੋ ਜਿਹਾ ਹੀ ਉਹ ਹੋਊਗਾ। ਮੂਰਤੀਆਂ ਤਾਂ ਹੀ ਬਣਾਈ ਬੈਠਾ।